ਹਮੇਸ਼ਾ ਆਪਾਂ ਬੰਦਾ ਫਸਲ ਦੇਖਦਾ, ਫਸਲ ਯਾਰ ਮੇਰੀ ਤੁਰ ਨਹੀਂ ਰਹੀਗੀ, ਆਪਾਂ ਖਾਦ ਫੇਰ ਪਾਉਂਦੇ ਆ। ਇੱਕੀ ਪਰਸੈਂਟ ਲੈ ਲਓ, ਤੇਤੀ ਪਰਸੈਂਟ ਲੈ ਲਓ, ਇੱਕੀ ਪਰਸੈਂਟ ਵਰਤਣਾ ਦਸ ਕਿਲੋ ਵਰਤ ਲਓ, ਤੇਤੀ ਪਰਸੈਂਟ ਵਰਤਣਾ ਸਾਢੇ ਅੱਠ ਕਿਲੋ। ਝੋਨੇ ਦੇ ਵਿੱਚ ਵੱਧ ਯੂਰੀਆ ਪਾਉਣ ਦਾ ਕਾਰਨ ਜ਼ਿੰਕ ਦੀ ਕਮੀ ਹੁੰਦੀ ਆ। ਇਹ ਕਮੀ ਨੂੰ ਤੁਸੀਂ ਦੇਖਣਾ। ਲਾਇਆ ਵਾ, ਉਹਦੀਆਂ ਜੜ੍ਹਾਂ ਹੀ ਲਾਈ ਜਾਂਦਾ ਵਿਚਾਰਾ, ਹਜੇ ਉਹਦੇ ਸੈੱਲੋ ਬਣੇ ਨਹੀਂ ਹੁੰਦੇਗੇ। ਉਹਦੀਆਂ ਜੜ੍ਹਾਂ ਨੂੰ ਹਵਾ ਲੱਗਣੀ ਜ਼ਰੂਰੀ ਆ। ਪੰਜ ਸੱਤ ਦਿਨ ਆਪਾਂ ਦਵਾਈ ਦੇ ਕੀਟਨਾਸ਼ਕ ਦਾ ਅਸਰ ਹੋ ਗਿਆ, ਦੇਖਿਆ ਯਾਰ ਝੋਨਾ ਹੀ ਅੜਿਆ ਜਿਹਾ ਪਿਆ ਹੁੰਦਾ ਹਨਾ ਜੀ, ਆਪਣੇ ਜੰਗਾਲੇ ਜਿਹੇ ਪੱਤੇ ਹੋਏ ਪਏ ਹੁੰਦੇ ਆ, ਉਹ ਜ਼ਿੰਕ ਦੀ ਕਮੀ ਆ। ਉਸ ਕਮੀ ਨੂੰ ਆਪਾਂ ਦੂਰ ਕਰਨ ਦੇ ਲਈ ਦੋ ਦੋ ਗੱਟੇ ਯੂਰੀਏ ਦੇ ਪਾ ਦਿੰਦੇ ਆ, ਮਿਲ ਜਾਂਦਾ, ਨਾਲੇ ਅਸਰ ਵੀ ਜ਼ਿਆਦੇ ਆ। ਇੱਕੀ ਤੇ ਤੇਤੀ ਪਰਸੈਂਟ ਲੈਣਾ, ਇੱਕੀ ਪਰਸੈਂਟ ਲੈ ਲਓ, ਤੇਤੀ ਪਰਸੈਂਟ ਲੈ ਲਓ, ਇੱਕੀ ਪਰਸੈਂਟ ਵਰਤਣਾ ਦਸ ਕਿਲੋ ਵਰਤ ਲਓ, ਤੇਤੀ ਪਰਸੈਂਟ ਵਰਤਣਾ ਸਾਢੇ ਅੱਠ ਕਿਲੋ, ਅੱਠ ਕਿਲੋ, ਸਾਢੇ ਅੱਠ ਕਿਲੋ ਵਰਤ ਲਓ। ਥੋੜ੍ਹਾ ਬਹੁਤਾ ਵੱਧ ਪੈ ਗਿਆ ਕੋਈ ਅਸਰ ਨਹੀਂ ਯਾਰ, ਠੀਕ ਹੈ। ਜੇ ਕਿਸੇ ਖੇਤ 'ਚ ਪਿਛਲੇ ਸਾਲ ਜ਼ਿਆਦਾ ਕਮੀ ਸੀਗੀ ਜਾਂ ਕਹਿ ਲਓ ਵੀ ਉੱਥੋਂ ਮਿੱਟੀ ਚਕਾਈ ਆ, ਉਸ ਖੇਤ 'ਚ ਇਹਦੀ ਕਮੀ ਬਹੁਤ ਜ਼ਿਆਦਾ ਹੋਣੀ ਹੈ। ਮਿੱਟੀ ਚਕਾਈ ਵਾਲੇ ਵਾਹਣ 'ਚ ਰੂੜੀ ਤਾਂ ਪਾਉਣੀ ਹੀ ਪਾਉਣੀ ਹੈ ਤੁਸੀਂ, ਨਾਲ ਪੱਚੀ ਪੱਚੀ ਕਿਲੋ ਜ਼ਿੰਕ ਵੀ ਪਾਉਣਾ। ਜੇ ਕਿਸੇ ਖੇਤ ਦੀ ਮਿੱਟੀ ਇੱਧਰ ਉੱਧਰ ਕਰਦੇ ਆ, ਚਾਹੇ ਆਪਾਂ ਪੱਧਰ ਵਾਹਣ ਨੂੰ ਕਰਨ ਨੂੰ ਹੀ ਕੀਤੀ ਆ ਆਪਾਂ ਨਾਲ ਦੇ ਵਾਹਣ ਨੂੰ, ਠੀਕ ਹੈ, ਉੱਥੇ ਜ਼ਿੰਕ ਇੱਕ ਵਾਰੀ ਪੱਚੀ ਕਿਲੋ ਪਾ ਲਓ, ਉਹ ਤੁਹਾਨੂੰ ਫਾਇਦਾ ਹੀ ਦੇ ਕੇ ਜਾਊ, ਨੁਕਸਾਨ ਨਹੀਂ ਕਰਦਾ ਬਿਲਕੁਲ ਵੀ। ਪਾਉਣਾ ਹੁਣ ਕਦੋਂ ਆ? ਆਹਾ ਹਨਾ, ਸਾਰਿਆਂ ਤੋਂ ਵਧੀਆ ਤਾਂ ਹੈਗਾ ਕੱਦੂ 'ਚ ਪਾ ਦਿਓ, ਕੱਦੂ ਕਰਕੇ ਪਾ ਦਿਓ, ਕੱਦੂ ਦੀ ਆਖਰੀ ਵਾਹੀ ਮੌਕੇ ਪਾ ਦਿਓ, ਕੱਦੂ 'ਚ ਪਾ ਦਿਓ ਜ਼ਿੰਕ ਜਿਹੜਾ ਦਸ ਕਿਲੋ ਪਾਉਣਾ। ਜੇ ਨਹੀਂ ਵੀ ਪਾ ਸਕਦੇ ਤਾਂ ਹਫ਼ਤੇ ਦੇ ਅੰਦਰ ਅੰਦਰ ਪਾਉਣਾ ਹੀ ਪਾਉਣਾ। ਕਮੀ ਨੂੰ ਨਹੀਂ ਦੇਖਣਾ ਗਾ ਕਿ ਯਾਰ ਕਮੀ ਆਊਗੀ ਮੈਂ ਫੇਰ ਪਾਵਾਂਗੇ। ਕਮੀ ਇੱਕ ਵਾਰੀ ਆ ਗਈ, ਉਹਨੇ ਝੋਨਾ ਅੱਠ ਦਸ ਦਿਨ ਰੋਕ ਦੇਣਾ ਵਾ, ਫਿਰ ਆਪਣੇ ਯੂਰੀਆ ਵੀ ਵੱਧ ਗੱਟਾ ਗੱਟਾ ਆਪਾਂ ਦੋ ਦੋ ਗੱਟੇ ਡੇਢ ਡੇਢ ਗੱਟਾ ਵੱਧ ਸੱਟ ਦੇਣਾ ਵਾ, ਤੇ ਚੱਲਣਾ ਵੀ ਉਹਨੇ ਹੈ ਨਹੀਂਗਾ ਤੇ ਗੱਲ ਵੀ ਨਹੀਂ ਬਣਨੀ ਗੀ ਉਹ ਜਿਹੜੀ ਬਣਨੀ ਚਾਹੀਦੀ ਹੁੰਦੀ ਹੈ। ਝੋਨਾ ਇੱਕ ਵਾਰੀ ਰੁਕ ਜਾਂਦਾ, ਅੱਠ ਦਸ ਦਿਨ ਝੋਨਾ ਰੁਕਿਆ ਰਿਹਾ, ਉਹਨੇ ਬੂਝਾ ਵੀ ਘੱਟ ਮਾਰਨਾ, ਉਹਨੇ ਆਪਦਾ ਝਾੜ ਵੀ ਮੱਲੋ ਮੱਲੀ ਘਟਾ ਜਾਣਾ। ਜੇ ਝਾੜ ਪੂਰਾ ਵੀ ਕਰ ਲਾਂਗੇ ਫਿਰ ਉਹ ਆਪਾਂ ਯੂਰੀਆ ਨੂੰ ਦੁੱਗਣਾ ਤਿੱਗਣਾ ਪਾਉਣਾ ਪੈ ਜਾਂਦਾ ਵਾ, ਉਹਦੇ ਨਾਲ ਹੁੰਦਾ ਕੁਛ ਨਹੀਂ, ਉਹਦੇ ਨਾਲ ਦਿੱਕਤ ਬਾਅਦ ਚ ਆਪਾਂ ਨੂੰ ਹੀ ਹੁੰਦੀ ਆ। ਆਪਣੀ ਯੂਰੀਆ ਦੀ ਖਪਤ ਆਪਾਂ ਵੱਧ ਕਰ ਲੈਂਦੇ ਹਾਂ, ਬਾਅਦ ਚ ਆਪਾਂ ਨੂੰ ਕਹਿੰਦੇ ਯਾਰ ਕਿ ਹੋਰ ਚੀਜ਼ਾਂ ਮਿਲੀ ਜਾਂਦੀਆਂ। ਠੀਕ ਹੈ ਜੀ। ਹੁਣ ਇਹ ਜ਼ਰੂਰੀ ਹੈ ਕਿ ਯਾਰ ਝੋਨੇ ਦੇ ਵਿੱਚ ਵੱਧ ਯੂਰੀਆ ਪਾਉਣ ਦਾ ਕਾਰਨ ਜ਼ਿੰਕ ਦੀ ਕਮੀ ਹੁੰਦੀ ਆ। ਇਹ ਕਮੀ ਨੂੰ ਤੁਸੀਂ ਦੇਖਣਾ। ਅੱਠ ਦਸ ਦਿਨ ਪਾਣੀ ਖੜਾ ਕੇ ਰੱਖੋ ਆਪਦਾ, ਠੀਕ ਹੈ ਜੀ। ਅੱਠ ਦਸ ਦਿਨ ਝੋਨਾ, ਦਸ ਦਿਨ ਝੋਨੇ ਨੂੰ ਪਾਣੀ ਖੜਾ ਕੇ ਰੱਖੋ, ਇਸ ਤੋਂ ਬਾਅਦ ਪਾਣੀ ਨੂੰ ਇੱਕ ਵਾਰੀ ਸੁਕਾ ਕੇ ਮਿੱਟੀ ਨੂੰ ਹਵਾ ਲਵਾ ਦਿਓ, ਉਹਦੇ ਨਾਲ ਝੋਨਾ ਤੁਰ ਪੈਂਦਾ। ਹੁਣ ਮੌਸਮ ਯਾਰ ਇਹੋ ਜਿਹਾ ਹੋਇਆ ਪਿਆ, ਰੋਜ਼ ਮੀਂਹ ਹੁੰਦਾ, ਬੱਦਲ ਚੜ੍ਹ ਕੇ ਆਉਂਦੇ ਆ, ਪੈਂਦਾ ਹੈ ਨਹੀਂਗਾ ਹਨਾ ਜੀ। ਰੋਜ਼ ਲੱਗਦਾ ਹੁੰਦਾ, ਨੈੱਟ ਦੇਖਦੇ ਆ ਰੋਜ਼ ਆ ਬਈ ਦਸ ਐਮ ਐਲ ਦੱਸਦਾ, ਵੀਹ ਐਮ ਐਲ ਦੱਸਦਾ, ਛਰਾਟਾ ਦੱਸਦਾ ਹਨਾ, ਝੜੀ ਦੱਸਦਾ, ਪਰ ਪੈਂਦਾ ਨਹੀਂ। ਇਹੋ ਜਿਹੇ ਮੌਸਮ 'ਚ ਝੋਨਾ ਅੜਿਆ ਰਹਿੰਦਾ, ਠੀਕ ਆ। ਹਵਾ 'ਚ ਸੈੱਲ ਪਹਿਲਾਂ ਹੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਮਿੱਟੀ, ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਜੀ, ਆਪਣੇ ਨਾ ਪੱਤੇ ਕੋਈ ਵੀ ਫਸਲ ਦੇ ਜਾਂ ਕੋਈ ਦਰਖਤ ਹੀ ਲੈ ਲਓ, ਜਦੋਂ ਲੋ ਚੱਲਦੀ ਹੁੰਦੀ ਆ ਮਿੰਟੋ ਮਿੰਟੀ ਸੁੱਕ ਜਾਂਦੇ ਆ, ਮਿੱਟੀ ਦਾ ਪਾਣੀ ਛੇਤੀ ਸੁੱਕ ਜਾਂਦਾ। ਜਦੋਂ ਹਵਾ 'ਚ ਸੈੱਲ ਹੁੰਦੀ ਹੈ ਨਾ ਯਾਰ, ਪੌਦੇ ਨੂੰ ਸਾਹ ਲੈਣ ਦਾ ਥਾਂ ਹੀ ਨਹੀਂ ਮਿਲਦਾ ਗਾ, ਉਹ ਪਾਣੀ ਲੈ ਹੀ ਨਹੀਂ ਸਕਦਾ ਮਿੱਟੀ ਦਾ। ਜਦੋਂ ਪਾਣੀ ਨਹੀਂ ਲੈ ਸਕਦਾ, ਝੋਨਾ ਅੜੀਏ ਜਾਂਦਾ, ਉਹ ਜ਼ਿੰਕ ਦੀ ਕਮੀ ਦੇ ਲੱਛਣ ਦਿਖਾਉਣ ਲੱਗ ਜਾਂਦਾ। ਤਾਂ ਹੀ ਉਹਦੇ ਕਰਕੇ ਅਸੀਂ ਕਹਿੰਦੇ ਕਿ ਜ਼ਿੰਕ ਬਿਜਾਈ ਦੇ ਮੌਕੇ ਪਾ ਦਿਓ ਜਾਂ ਪਹਿਲਾਂ ਪੰਜਾਂ ਸੱਤਾਂ ਦਿਨਾਂ 'ਚ ਪਾ ਦਿਓ। ਇਹਦੀ ਕਮੀ ਦਸਵੇਂ ਬਾਰ੍ਹਵੇਂ ਦਿਨ ਤੋਂ ਸ਼ੁਰੂ ਹੋ ਕੇ ਪੱਚੀਵੇਂ ਤੀਹਵੇਂ ਦਿਨ ਤੱਕ ਜਾਣੀ ਹੁੰਦੀ ਆ, ਵੀਹ ਪੰਦਰਾਂ ਕੁ ਦਿਨ ਰਹਿੰਦੀ ਹੈ ਕਮੀ, ਫਿਰ ਆਪਦੇ ਆਪ ਚੱਲ ਪੈਂਦਾ। ਪਰ ਜ਼ਿੰਕ ਪਹਿਲਾਂ ਪੰਜਾਂ ਸੱਤਾਂ ਦਿਨਾਂ 'ਚ ਪਾ ਦਿਓ ਤੇ ਝੋਨੇ ਨੂੰ ਇੱਕ ਵਾਰੀ ਹਵਾ ਲਵਾ ਦਿਓ। ਝੋਨੇ 'ਚ ਨਾ ਇੱਕ ਸੈੱਲ ਹੁੰਦੇ ਆ ਜਿਹੜੇ ਪੱਤੇ ਦੇ ਰਾਹੀਂ ਹਵਾ ਸਾਹ ਲੈਂਦੇ ਆ, ਜੜ੍ਹਾਂ ਤੱਕ ਪਹੁੰਚਾਉਂਦੇ ਆ ਹਵਾ ਨੂੰ। ਜਦੋਂ ਝੋਨਾ ਆਪਾਂ ਖੇਤ ਦੇ ਵਿੱਚ ਲਾਇਆ ਜਾਂ ਜਦੋਂ ਪਨੀਰੀ ਆਪਣੀ ਖੇਤ ਦੇ ਵਿੱਚ ਲਈ ਵੀ ਆ ਹਨਾ, ਉਹਨੂੰ ਪਾਣੀ ਖੜਾ ਨਹੀਂ ਚਾਹੀਦਾ ਪਨੀਰੀ ਨੂੰ। ਆਪਾਂ ਰੋਜ਼ ਰਾਤ ਨੂੰ ਕੱਢਦੇ ਆ, ਇਹਦੇ ਕਰਕੇ ਹੀ ਕੱਢਦੇ ਆ ਕਿਉਂ, ਉਹਦੇ ਜਿਹੜੇ ਝੋਨੇ 'ਚ ਸੈੱਲ ਬਣ ਜਾਂਦੇ ਆ ਨਾ ਵੱਡੇ ਹੋਏ ਦੇ, ਉਹਦੇ 'ਚ ਨਹੀਂ ਹੁੰਦੇਗੇ। ਉਸੇ ਤਰ੍ਹਾਂ ਜਦੋਂ ਝੋਨਾ ਹਜੇ ਆਪਾਂ ਖੇਤ 'ਚ ਲਾਇਆ ਵਾ, ਉਹ ਉਹਦੀਆਂ ਜੜ੍ਹਾਂ ਹੀ ਲਾਈ ਜਾਂਦਾ ਵਿਚਾਰਾ, ਹਜੇ ਉਹਦੇ ਸੈੱਲ ਉਹ ਬਣੇ ਨਹੀਂ ਹੁੰਦੇਗੇ। ਉਹਦੀਆਂ ਜੜ੍ਹਾਂ ਨੂੰ ਹਵਾ ਲੱਗਣੀ ਜ਼ਰੂਰੀ ਆ। ਪੰਜ ਸੱਤ ਦਿਨ ਆਪਾਂ ਦਵਾਈ ਦੇ ਕੀਟਨਾਸ਼ਕ ਦਾ ਅਸਰ ਹੋ ਗਿਆ ਦਸ ਦਿਨ, ਇਦੋਂ ਪਾਣੀ ਨੂੰ ਸੁਕਾ ਕੇ ਲਾਉਣ ਲੱਗ ਜਾਓ। ਇੱਕ ਵਾਰੀ ਸੈੱਲ ਬਣ ਜਾਂਦੇ ਉਹਦੇ ਛੇਤੀ ਕਿਸੇ ਤੱਤ ਦੀ ਕਮੀ ਨਹੀਂ ਹੁੰਦੀ। ਇਹਦੀ ਕਮੀ ਨੇ ਆਪਦੇ ਆਪ ਸਹੀ ਜਿਹਾ ਹੋ ਜਾਂਦੀ ਜਦੋਂ ਮੌਸਮ ਇੱਕ ਵਾਰੀ ਖੁੱਲ੍ਹ ਕੇ ਮੀਂਹ ਜਿਹਾ ਪੈ ਗਿਆ ਨਾ, ਹਵਾ ਮੀਂਹ ਵਾਲੀ ਹਵਾ 'ਚ ਬਹੁਤ ਕੁਛ ਹੁੰਦਾ, ਮੀਂਹ ਵਾਲੇ ਪਾਣੀ 'ਚ ਕਹਿਣਾ ਸੀ ਬਹੁਤ ਸਾਰੇ ਤੱਤ ਹੁੰਦੇ ਆ, ਝੋਨਾ ਆਪਦੇ ਆਪ ਹੀ ਤੁਰ ਪੈਂਦਾ, ਮੌਸਮ ਠੰਡਾ ਹੋ ਜਾਂਦਾ, ਸਾਹ ਆ ਜਾਂਦਾ ਫਸਲ ਨੂੰ। ਪਰ ਇਹ ਗੱਲ ਹੈ ਕਿ ਦਸਾਂ ਬਾਰਾਂ ਦਿਨਾਂ ਬਾਅਦ ਇੱਕ ਵਾਰੀ ਝੋਨੇ 'ਚ ਪਾਣੀ ਜਿਹਾ ਸੁਕਾ ਦਿਓ, ਰੋਕ ਰੋਕ ਕੇ ਲਾਈ ਜਾਓ, ਕੋਈ ਚੱਕਰ ਨਹੀਂ ਗਾ। ਜ਼ਿੰਕ ਆਪਦਾ ਪੰਜਾਂ ਸੱਤਾਂ ਦਿਨਾਂ 'ਚ ਖਤਮ ਕਰ ਦਿਓ। ਜ਼ਿੰਕ ਦੀ ਕਮੀ, ਤੁਸੀਂ ਜ਼ਿੰਕ ਦੀ ਕਮੀ ਨਾ ਆਉਣ ਦਿੱਤੀ ਨੇ ਯਾਰ ਖੇਤ 'ਚ, ਤੁਸੀਂ ਫਸਲ ਨੂੰ ਆਪਦੇ ਆਪ ਹੀ ਯੂਰੀਆ ਵੱਧ ਨਹੀਂ ਪਾ ਸਕਦੇ। ਫਸਲ ਨੂੰ ਆਪਾਂ ਕੋਈ ਵੀ ਖਾਦ ਪਾਉਂਦੇ ਆ, ਫਸਲ ਦੇਖ ਕੇ ਪਾਉਂਦੇ ਆ ਹਮੇਸ਼ਾ। ਆਪਾਂ ਬੰਦਾ ਫਸਲ ਦੇਖਦਾ, ਫਸਲ ਯਾਰ ਮੇਰੀ ਤੁਰ ਨਹੀਂ ਰਹੀਗੀ, ਆਪਾਂ ਖਾਦ ਫੇਰ ਪਾਉਂਦੇ ਆ, ਚਾਹੇ ਛਿੜਕਾਅ ਕਰਨਾ ਕਿਸੇ ਖਾਦ ਦਾ, ਚਾਹੇ ਕਿਸੇ ਫਸਲ ਤੇ ਸਿੱਟਾ ਦੇਣਾ। ਜੇ ਤੁਸੀਂ ਜ਼ਿੰਕ ਦੀ ਕਮੀ ਨਾ ਆਉਣ ਦਿੱਤੀ, ਤੁਹਾਡੀ ਫਸਲ ਨੇ ਖਾਦ ਮੰਗਣੀ ਹੀ ਨਹੀਂ। ਹੋਰ ਕੁਛ ਪਾਉਣ ਦੀ ਲੋੜ ਨਹੀਂ। ਇੱਕੀ ਜਾਂ ਤੇਤੀ ਪਰਸੈਂਟ ਵਾਲਾ ਤੁਹਾਨੂੰ ਮੈਂ ਦੱਸਿਆ, ਇੱਕੀ ਪਰਸੈਂਟ ਵਾਲਾ ਦਸ ਕਿੱਲੋ ਪਾ ਲਓ, ਤੇਤੀ ਪਰਸੈਂਟ ਵਾਲਾ ਸਾਢੇ ਸੱਤ ਅੱਠ ਕਿੱਲੋ ਪਾ ਲਓ। ਹੋਰ ਇਦੂ ਬਿਨਾਂ ਕੁਛ ਪਾਉਣ ਦੀ ਲੋੜ ਨਹੀਂ। ਕੋਈ ਮਾਈਕਰੋ ਨਿਊਟ੍ਰੀਐਂਟ, ਕੋਈ ਹਿਊਮਿਕ ਐਸਿਡ, ਕੋਈ ਕੁਛ ਪਾਉਣ ਦੀ ਲੋੜ ਨਹੀਂ ਤੁਹਾਨੂੰ, ਕੋਈ ਅਮਾਈਨੋ ਐਸਿਡ ਪਾਉਣ ਦੀ ਲੋੜ ਨਹੀਂ, ਕੋਈ ਗਰੋਥ ਵਧਾਉਣ ਵਾਲਾ ਪਾਉਣ ਦੀ ਲੋੜ ਨਹੀਂ। ਸਿਰਫ ਇਹ ਚੀਜ਼ ਦੀ ਲੋੜ ਆ ਝੋਨੇ ਨੂੰ, ਜ਼ਿੰਕ ਯੂਰੀਆ।